ਮਾਰ ਲਈ ਹੈ। ਸਾਰੇ ਖਾਨੇ ਚਿੱਤ ਕਰ ਦਿੱਤੇ ਨੇ Dimpy Dhillon ਨੇ। ਇਸ ਸੀਟ ਤੋਂ ਗਿੱਦੜਬਾਹਾ ਸੀਟ ਦੀ ਕਾਊਂਟਿੰਗ ਹੁਣ ਤੱਕ ਜਾਰੀ ਸੀ, ਲੇਕਿਨ ਹੁਣ ਨਤੀਜੇ ਜੋ ਸਾਹਮਣੇ ਆ ਚੁੱਕੇ ਨੇ, ਗਿੱਦੜਬਾਹਾ ਦੇ ਵਿੱਚ ਬਾਜ਼ੀ ਮਾਰ ਲਈ ਹੈ Dimpy Dhillon ਨੇ। ਗਿੱਦੜ ਵਾਲਿਆਂ ਨੇ ਗਿੱਦੜਬਾਹਾ ਵਾਲਿਆਂ ਨੇ Dimpy Dhillon ਦੇ ਨਾਮ ਤੇ ਫਤਵਾ ਦਿੱਤਾ ਹੈ। ਹਾਲਾਂਕਿ ਗਿੱਦੜਬਾਹਾ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਦੇ ਨਾਲ ਬਹੁਤ ਜ਼ਿਆਦਾ ਬੁਰੀ ਹੋਈ ਹੈ। ਗਿੱਦੜਬਾਹਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ Dimpy Dhillon, ਜੋ ਅੱਗੇ ਚੱਲ ਰਹੇ ਸੀ ਇੱਕੀ ਹਜ਼ਾਰ ਤੋਂ ਜ਼ਿਆਦਾ ਵੋਟਾਂ ਦੇ ਨਾਲ, ਲੇਕਿਨ ਹੁਣ ਬਾਜ਼ੀ ਮਾਰ ਲਈ ਹੈ। ਜੋ ਅਪਡੇਟ ਆਇਆ ਹੈ ਕਿ ਜਿੱਤ ਹਾਸਲ ਕਰ ਲਈ ਹੈ ਹਰਦੀਪ ਸਿੰਘ Dimpy Dhillon ਨੇ, ਜਿੱਤ ਹਾਸਲ ਕਰ ਲਈ ਹੈ। ਅੰਮ੍ਰਿਤਾ ਵੜਿੰਗ ਨੂੰ ਪਛਾੜ ਦਿੱਤਾ ਹੈ Dimpy Dhillon ਨੇ। ਹਾਲਾਂਕਿ ਜਿਸ ਵੇਲੇ ਲੀਡ ਮਿਲ ਰਹੀ ਸੀ, ਉਸ ਵੇਲੇ ਵੀ ਉਹਨਾਂ ਨੇ ਕਿਹਾ ਕਿ ਚੋਣਾਂ ਜਿੱਤਣ ਤੋਂ ਬਾਅਦ ਸਭ ਤੋਂ ਪਹਿਲਾਂ ਉਹ ਵਰਕਰਾਂ ਦੇ ਨਾਲ ਜਸ਼ਨ ਮਨਾਉਣਗੇ, ਉਸ ਤੋਂ ਬਾਅਦ ਫਿਰ ਕੋਈ ਹੋਰ ਕੰਮ ਕੀਤਾ ਜਾਊਗਾ। ਤਾਂ ਬਹੁਤ ਹੀ ਜਲਦ ਉਹ ਤਸਵੀਰਾਂ ਵੀ ਸਾਹਮਣੇ ਆਉਣਗੀਆਂ। ਫਿਲਹਾਲ ਗਿੱਦੜਬਾਹਾ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਥੋਂ ਜੋ ਝੰਡੀ ਖੋਈ ਹੈ ਡਿੰਪੀ ਢਿੱਲੋਂ।
ਇਸ ਸਮੇਂ ਇੱਕ ਵੱਡੇ Margin ਦੇ ਨਾਲ ਹਰਦੀਪ ਸਿੰਘ Dimpy Dhillon Gidderbaha seat ਤੋਂ ਜਿੱਤੇ ਨੇ। ਸਾਡੇ ਨਾਲ ਹਰਦੀਪ ਸਿੰਘ Dimpy Dhillon ਜੀ ਮੌਜੂਦ ਨੇ, ਉਹਨਾਂ ਦੇ ਭਾਈ ਸੰਨੀ ਢਿੱਲੋਂ ਜੀ ਮੌਜੂਦ ਨੇ, ਲਾਡੀ ਢੋਸ ਵਿਧਾਇਕ ਸਾਹਿਬ ਮੌਜੂਦ ਨੇ। ਦੋ ਦੋ ਵਿਧਾਇਕ ਇੱਕ ਫਰੇਮ ਦੇ ਵਿੱਚ ਹੈ ਜਿਹੜੇ ਕਿ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਾਂ, ਜਿੱਤ ਹੋ ਚੁੱਕੀ।
Thank you, thank you, thank you, thank you sir.
ਪਹਿਲਾ ਪਹਿਲਾ ਰਿਐਕਸ਼ਨ ਕੀ ਹੈ ਗਿੱਦੜਬਾਹਾ ਦੇ ਲੋਕਾਂ ਦੀ, ਐਡਾ ਵੱਡਾ ਫਤਵਾ ਤੁਹਾਨੂੰ ਦਿੱਤਾ?
ਸ਼ੁਕਰ, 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 ਇਹਨਾਂ ਦਾ ਸ਼ੁਕਰ ਜੀ, ਇਹਨਾਂ ਨਹੀਂ ਇਹਨਾਂ ਕਰਕੇ ਹੀ ਆ ਜੀ ਮੈਂ, ਇਹਨਾਂ ਦੀ ਕਿਰਪਾ ਸਦਕੇ ਹੀ ਮੈਂ ਜਿੱਤਿਆ ਜੀ। ਮੇਰੇ ਵਰਗੇ ਤਾਂ ਵੀਹ ਫਿਰਦੇ ਆ ਜੀ ਇੱਥੇ, ਇਹਨਾਂ ਦੇ ਮੇਰੇ ਸਿਰ ਤੇ ਹੱਥ ਆ ਤੇ ਮੈਂ ਜਿੱਤ ਗਿਆ ਜੀ।
ਕਹਿ ਦੇਣ ਕਹਿ ਸਕਦੇ ਸਬਰ ਦਾ ਫਲ ਬਹੁਤ ਮਿੱਠਾ ਹੁੰਦਾ, ਅੱਜ ਦਿਖ ਵੀ ਰਿਹਾ, ਚੌਦਾਂ ਸਾਲ ਬਾਅਦ ਸਬਰ ਦਾ ਫਲ ਮਿਲਿਆ।
ਤੁਹਾਨੂੰ ਬਾਹਰ ਦਿਖ ਰਿਹਾ ਨਾ ਜੀ, ਸਾਰਾ ਸ਼ਹਿਰ ਹੀ ਸੜਕਾਂ ਤੇ ਆ ਜੀ ਅੱਜ ਤੋਂ। ਸਾਰਾ ਸ਼ਹਿਰ ਕੀ, ਸਾਰਾ ਹਲਕਾ ਹੀ ਸਾਡਾ ਆ ਗਿਆ
ਇੱਕ ਬਨਵਾਸ ਕਹਿ ਦਈਏ, ਬਨਵਾਸ ਸੀ।
ਬਨਵਾ, ਬਸ ਐਂ ਸਮਝ ਲਓ ਜੀ। ਸਾਰਿਆਂ ਦੇ ਚਿਹਰੇ ਮੁਰਝਾਏ ਵੇ ਸੀ ਜੀ। ਅੱਜ ਇਸ ਜਿੱਤ ਨੇ ਐਂ ਸਮਝ ਲਓ ਵੀ ਮੁਰਝਾਈ ਹੋਈ ਫਸਲ ਨੂੰ ਪਾਣੀ ਲੱਗ ਗਿਆ ਸੀ, ਸਾਰੇ ਖਿੜ ਗਏ ਜੀ। ਤੁਸੀਂ ਦੇਖੋ ਕਿਵੇਂ ਗੁਲਾਬ ਵਾਂਗੂ ਸਭ ਦੇ ਚਿਹਰੇ ਖਿੜੇ ਵੇ। ਇਹ
ਅੱਜ ਤਾਂ ਅੱਜ ਅੱਜ ਤੋਂ ਰੰਗ ਵੀ ਚੱਲ ਰਹੇ ਨੇ, ਅੱਜ ਪਟਾਕੇ ਵੀ ਚਲਾਏ ਜਾ ਰਹੇ ਨੇ।
ਔਰ ਸਭ ਤੋਂ ਵੱਡੀ ਗੱਲ ਪਤਾ ਕੀ ਹੈ ਜੀ, ਜਿਹੜੀ ਅਸਲ ਐਕਚੁਅਲ ਦੇ ਵਿੱਚ ਤੁਹਾਨੂੰ ਮੈਂ ਗੱਲ ਦੱਸਾਂ, ਬਾਦਲ ਸਾਹਿਬ ਖੁਦ ਇੰਨੇ ਵਾਰੀ ਇਲੈਕਸ਼ਨ ਲੜ ਗਏ ਇੱਥੋਂ, ਔਰ ਬੜੀ ਇੰਪੋਰਟੈਂਟ ਗੱਲ ਆ, ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਇੱਥੋਂ ਇਲੈਕਸ਼ਨ ਲੜ ਗਏ, ਲੇਕਿਨ ਕਦੇ ਸ਼ਹਿਰ ਚੋਂ ਸਾਡੇ ਵੋਟ ਨਹੀਂ ਵਧੀ ਸੀ। ਪਹਿਲੀ ਵਾਰੀ ਹਿਸਟਰੀ 'ਚ ਹੋ ਰਿਹਾ, ਇੱਕ ਵੀ ਬੂਥ ਸਾਡਾ ਨਹੀਂ ਘਟਿਆ ਸ਼ਹਿਰ ਚੋਂ, ਇੱਕ ਵੀ ਬੂਥ। ਸ਼ਹਿਰ ਨੇ ਇੰਨਾ ਕੁ ਪਿਆਰ ਦਿੱਤਾ।
ਇਹ ਕੀ ਕੀ ਕਹੀਏ, ਇਹ ਕੀ ਕਹੀਏ, ਲੋਕਾਂ ਦਾ Dimpy Dhillon ਹੋਰਾਂ ਨੂੰ ਪਿਆਰ ਸੀਗਾ ਜਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਜਾਂ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੇ ਖਿਲਾਫ ਸੀਗੀ ਲੋਕਾਂ ਦੀ?
ਖਿਲਾਫਤ ਨਹੀਂ ਜੀ, ਇਹ ਪਿਆਰ ਦੀ ਵੋਟ ਆ ਭਾਈ ਸਾਹਿਬ, ਖਿਲਾਫਤ ਦੀ ਵੋਟ ਨਹੀਂ, ਪਿਆਰ ਦੀ ਵੋਟ ਆ ਜੋ ਲੋਕ ਸਾਨੂੰ।